ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਪੰਜਾਬ ਸਰਕਾਰ ਦੇ ਮੁਲਾਜ਼ਮ ਕਿੰਨੇ ਪਰਸੈਂਟ ਡੀਏ ਦੀ ਮੰਗ ਕਰ ਰਹੇ ਨੇ ਜੀ, ਦੱਸੋ ਸਾਨੂੰ।
ਪੰਜਾਬ ਸਰਕਾਰ ਦੇ ਮੁਲਾਜ਼ਮ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਆ ਜੋ ਡੀਏ ਆ 38% ਵਧਾ ਕੇ 50% ਕੀਤਾ ਜਾਵੇ, 12% ਵਾਧਾ ਕੀਤਾ ਜਾਵੇ, ਪਰ ਪੰਜਾਬ ਸਰਕਾਰ ਲਾਰੇ ਲਾ ਕੇ ਟਾਈਮ ਪਾਸ ਕਰ ਰਹੀ ਆ। ਹਾਂਜੀ।
ਹਾਂਜੀ, ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਲੈ ਕੇ ਜੋ ਪੰਜਾਬ ਹਰਿਆਣਾ ਹਾਈਕੋਰਟ ਦਾ ਫੈਸਲਾ ਆਇਆ, ਉਸ ਨੂੰ ਲੈ ਕੇ ਮੁਲਾਜ਼ਮਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਉਸ ਦੇ ਨਾਲ ਕਿੰਨੀ ਪਰਸੈਂਟ ਤਨਖਾਹ ਦੇ ਵਿੱਚ ਵਾਧਾ ਹੋਵੇਗਾ ਮੁਲਾਜ਼ਮਾਂ ਦੇ?
ਪੰਜਾਬ ਤੇ ਹਰਿਆਣਾ ਹਾਈਕੋਰਟ ਨੇ 17/9/2024 ਨੂੰ ਜੋ ਫੈਸਲਾ ਕੀਤਾ ਵੀ ਜੋ 113% ਡੀਏ ਸੀ ਪਹਿਲਾਂ, ਉਹਨੂੰ ਵਧਾ ਕੇ 119% ਕਰ ਦਿੱਤਾ, ਜਿਸ ਕਰਕੇ ਜੋ ਮੁਲਾਜ਼ਮ ਬਹੁਤ ਖੁਸ਼ੀ ਲਹਿਰ ਆ। ਇਹ ਵੀ ਕਹਿ ਤਾ ਪੰਜਾਬ ਤੇ ਹਰਿਆਣਾ ਹਾਈਕੋਰਟ ਨੇ ਵੀ ਜਿੰਨੇ ਵੀ ਮੁਲਾਜ਼ਮ ਆ ਜਾਂ ਪੈਨਸ਼ਨਰ ਆ, ਉਹਨਾਂ ਦਾ ਜੋ ਏਰੀਅਰ ਆ 1/1/2016 ਤੋਂ ਦਿੱਤਾ ਜਾਵੇ। ਪਰ ਜਿਸ ਕਰਕੇ ਹੁਣ ਆਉਣ ਵਾਲਾ ਸਮਾਂ ਦੱਸੂਗਾ ਵੀ ਪੰਜਾਬ ਸਰਕਾਰ ਏਰੀਅਰ ਦਿੰਦੀ ਆ ਜਾਂ ਨਹੀਂ ਦਿੰਦੀ ਜਾਂ ਅਪੀਲ ਕਰਦੀ ਆ ਅੱਗੇ, ਪਰ ਮੁਲਾਜ਼ਮਾਂ ਵਿੱਚ ਖੁਸ਼ੀ ਲਹਿਰ ਬਹੁਤ ਆ। ਹਾਂਜੀ ਮੈਡਮ।
ਹਾਂਜੀ, 2004 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਉੱਪਰ ਕਿਹੜੀ ਪੈਨਸ਼ਨ ਸਕੀਮ ਲਾਗੂ ਹੋਣੀ ਚਾਹੀਦੀ ਹੈ?
2004 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਵਾਸਤੇ ਜੋ ਨਿਯਮ 1972 ਅਨੁਸਾਰ ਪੁਰਾਣੀ ਪੈਨਸ਼ਨ ਲਾਗੂ ਹੋਣੀ ਚਾਹੀਦਾ, ਜਿਸ ਕਰਕੇ ਮੁਲਾਜ਼ਮਾਂ ਦੇ ਵਿੱਚ ਇਹ ਵਾਰ-ਵਾਰ ਸੰਘਰਸ਼ ਕਰ ਰਹੇ ਹਨ ਕਿ ਸਾਨੂੰ ਪੁਰਾਣੀ ਪੈਨਸ਼ਨ ਲਾਗੂ ਕੀਤੀ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਕਈ ਮੀਟਿੰਗਾਂ ਹੋਈਆਂ, ਜਿਸ ਤੇ ਮੰਨਿਆ ਵੀ ਤੇ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਪਰ ਅਜੇ ਤੱਕ ਪੁਰਾਣੀ ਪੈਨਸ਼ਨ ਸਕੀਮ ਲਾਗੂ ਨਹੀਂ ਕੀਤੀ ਗਈ ਨਿਯਮ 1972 ਅਨੁਸਾਰ, ਜਿਸ ਕਰਕੇ ਜੋ 2004 ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਆ, ਉਹ ਸੰਗਰੂਰ ਦੇ ਵਿੱਚ 1, 2 ਅਤੇ 3 ਅਕਤੂਬਰ ਨੂੰ ਜੋ ਕਿ ਰੈਲੀ ਕਰਨਗੇ। ਭਗਵੰਤ ਮਾਨ ਦੀ ਸਰਕਾਰ ਦੀ ਜੋ ਲਾਰਿਆਂ ਦੀ ਪੋਲ ਖੋਲ੍ਹਣਗੇ। ਹਾਂਜੀ ਮੈਡਮ।
ਹਾਂਜੀ, ਕੰਪਿਊਟਰ ਅਧਿਆਪਕਾਂ ਦੀਆਂ ਮੀਟਿੰਗਾਂ ਸਿੱਖਿਆ ਮੰਤਰੀ ਨਾਲ ਹੋਈਆਂ, ਉਸ ਮੀਟਿੰਗ ਵਿੱਚ ਕਿੰਨ੍ਹਾਂ ਮੰਗਾਂ ਤੇ ਵਿਚਾਰ ਕੀਤੀ ਗਈ?
ਕੰਪਿਊਟਰ ਅਧਿਆਪਕਾਂ ਦੀਆਂ ਮੀਟਿੰਗਾਂ ਜੋ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨਾਲ ਚੰਡੀਗੜ੍ਹ ਹੋਈਆਂ। ਕੰਪਿਊਟਰ ਅਧਿਆਪਕਾਂ ਦੀ ਮੁੱਖ ਮੰਗ ਸੀ ਕਿ ਸਿੱਖਿਆ ਵਿਭਾਗ ਦੇ ਮਰਜ ਕੀਤਾ ਜਾਵੇ ਤੇ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, ਪਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਲਾਰੇ ਲਾ ਕੇ ਟਾਈਮ ਪਾਸ ਕਰ ਰਿਹਾ, ਜਿਸ ਕਰਕੇ ਕੰਪਿਊਟਰ ਅਧਿਆਪਕਾਂ ਵੱਲੋਂ 1 ਸਤੰਬਰ ਤੋਂ ਲੈ ਕੇ ਅੱਜ ਤੱਕ ਜੋ ਸੰਗਰੂਰ ਦੇ ਵਿੱਚ ਪੱਕਾ ਮੋਰਚਾ ਲਾਇਆ ਹੈ, ਭੁੱਖ ਹੜਤਾਲ ਤੇ ਬੈਠੇ ਆ ਕੰਪਿਊਟਰ ਅਧਿਆਪਕ। ਆਉਣ ਵਾਲੀ ਜੋ 28 ਸਤੰਬਰ ਨੂੰ ਕੰਪਿਊਟਰ ਅਧਿਆਪਕਾਂ ਵੱਲੋਂ ਜੋ ਭਗਤ ਸਿੰਘ ਹੈ, ਉਹਦੇ ਸ਼ਹਿਰ ਖਟਕੜ ਦੇ ਵਿੱਚ ਰੈਲੀ ਕੀਤੀ ਜਾਊਗੀ। ਹਾਂਜੀ ਮੈਡਮ ਜੀ।
ਠੀਕ ਹੈ ਜੀ। ਦਿਲਜੀਤ ਦੋਸਾਂਝ ਦੀ ਕਿਸ ਫਿਲਮ ਨੂੰ ਲੈ ਕੇ ਤੇ ਕਿੰਨੇ ਸੀਨ ਕੱਟਣ ਲਈ ਸੈਂਸਰ ਬੋਰਡ ਨੇ ਕਿਹਾ?
ਦਿਲਜੀਤ ਦੋਸਾਂਝ ਦੀ ਪੰਜਾਬ 1995 ਫਿਲਮ ਨੂੰ ਲੈ ਕੇ ਜੋ ਸੈਂਸਰ ਬੋਰਡ ਨੇ 120 ਸੀਨ ਕੱਟਣ ਲਈ ਕਹਿ ਦਿੱਤਾ ਹੈ।
ਹਾਂਜੀ।
ਹਾਂਜੀ ਮੈਡਮ।
ਹਾਂਜੀ, ਧੰਨਵਾਦ ਸਰ ਜੀ।
Thank you madam ਜੀ।
ਹਾਂਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।
ਹੋ ਗਿਆ।